ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਗਈ ਹੈ ਤੇ ਸ਼ੁਰੂਆਤ ਹੋਈ ਹੈ ਗੁਰਦੁਆਰਾ ਗੋਬਿੰਦ ਘਾਟ ਤੋਂ। ਦੇਖੋ ਤੁਸੀਂ, ਆਪਾਂ ਇੱਥੋਂ ਹੁਣ ਆਪਣੀ ਯਾਤਰਾ ਸ਼ੁਰੂ ਕਰਾਂਗੇ ਗੋਬਿੰਦ ਧਾਮ ਦੀ ਤੇ ਚੱਲਦੇ ਹਾਂ ਇੱਥੋਂ। ਆਪਾਂ ਇੱਥੋਂ ਹੁਣ ਇੱਕ ਜੀਪ ਦੇ ਵਿੱਚ ਜਾਵਾਂਗੇ, ਦੇਖਦੇ ਹਾਂ ਸਾਡੇ ਤੋਂ ਕਿੰਨਾ ਕਿਰਾਇਆ ਚਾਰਜ ਕਰਦੇ ਆ। ਦੇਖੋ, ਕਾਫੀ ਸੰਗਤ ਪੈਦਲ ਜਾ ਰਹੀ ਹੈ। ਬਾਈ ਗੁਰਦੁਆਰਾ ਸਾਹਿਬ 'ਚ ਹੁਣ ਪੰਜਾਹ ਮੀਟਰ ਦੇ ਅੰਦਰ ਅੰਦਰ ਕੋਈ ਵੀ ਵੀਡੀਓ ਬਣਾਉਣੀ ਅਲਾਊਡ ਨਹੀਂ ਆ, ਆਪਾਂ ਤਾਂ ਚੋਰੀ ਛਿਪੇ ਬਣਾ ਰਹੇ ਆ। ਹੁਣ ਪਤਾ ਨਹੀਂ ਯਾਰ ਕਿਆ ਗੱਲ ਹੋਈ ਆ, ਕੋਈ ਹੋਇਆ ਹੋਣਾ ਕੁਝ ਤਾਂ, ਆਏ ਆ ਤਾਂ ਨਹੀਂ ਰੋਕਦੇ ਗੁਰਦੁਆਰੇ ਵਾਲੇ, ਕੋਈ ਦਿੱਕਤ ਹੋਈ ਹੋਣੀ ਆ। ਬਾਕੀ ਕੋਈ ਗੱਲ ਨਹੀਂ, ਚੋਰੀ ਛਿਪੇ ਤਾਂ ਬਣਾ ਹੀ ਲਵਾਂਗੇ ਫਿਰ। ਬਾਕੀ ਇੱਥੇ ਯਾਰ ਪਾਰਕਿੰਗ ਦੇ ਵਿੱਚ ਥੋੜਾ ਜਿਹਾ ਦਿੱਕਤ ਆ ਰਹੀ ਹੈ। ਦੇਖੋ, ਜਿਵੇਂ ਕਹਿੰਦੇ ਜਿਹੜੀਆਂ ਬਾਈਕ ਤੇ ਸੈੱਟ ਲੱਗੀਆਂ ਹੋਈਆਂ ਉਹ ਤਾਂ ਠੀਕ ਹੈ, ਜਿਹੜੀ ਬਾਈਕਸ ਹਾਂ ਹਾਂ
ਰਸਤਾ ਛੱਡ ਕੇ ਰਸਤਾ ਛੱਡ ਕੇ ਮਤਲਬ ਜਿਹੜੀਆਂ ਲੱਗੀਆਂ ਹੋਈਆਂ ਉਹ ਤਾਂ ਠੀਕ ਹੈ, ਜਿਹੜੀ ਜਮਾਂ ਹੀ ਰਸਤੇ 'ਚ ਖੜਾ ਕੇ ਚਲੇ ਗਏ ਉਹਨਾਂ ਦਾ ਚਲਾਨ ਗਹਿਰੇ ਕਰਨ।
ਉਹਨਾਂ ਦਾ ਜੁਰਮਾਨਾ ਬਾਈ,
ਬਟ
ਉਹ ਲਿਖਿਆ ਵਾ ਨਾ ਪਾਰਕਿੰਗ ਲਿਖੀ, ਪੰਜ ਸੌ ਰੁਪਏ ਜੁਰਮਾਨਾ ਲਿਖਿਆ ਹੋਇਆ, ਉਹ ਲਿਖਿਆ ਵਾ ਸਾਹਮਣੇ ਬਾਈ, ਬੋਰਡ ਲੱਗਿਆ ਵਾ ਇੱਥੇ ਪੰਜ ਸੌ ਰੁਪਏ ਜੁਰਮਾਨਾ ਹੈ।
ਹੈਗਾ
ਤੇ ਕੋਸ਼ਿਸ਼ ਕਰੋ ਆਪਣੇ ਬਾਈਕ ਬਾਈਕ ਨਾ ਪ੍ਰਾਈਵੇਟ ਪਾਰਕਿੰਗ 'ਚ ਲਗਾ ਦਿਓ ਯਾਰ, ਕੋਈ ਫਰਕ ਨਹੀਂ ਪੈਂਦਾ ਇੰਨੇ 'ਚ,
parking, private parking 'ਚ ਲਗਾ ਦਿਓ, ਸੇਫ ਤਾਂ ਰਹਿੰਦਾ ਉੱਥੇ।
ਸੇਫ ਰਹਿੰਦਾ, ਨਾਲੇ ਫਿਰ ਰੌਲਾ ਵੀ ਨਹੀਂ ਪੈਂਦਾ ਕੋਈ ਖਾਸ। ਬਾਕੀ ਥੋੜੀ ਦੇਰ ਤੱਕ ਆਪਣੇ ਨਾਲ ਦੇ ਜਿਹੜੇ ਮੁੰਡੇ ਆ ਉਹ ਲੰਗਰ ਛਕਣ ਗਏ ਆ, ਥੋੜੀ ਦੇਰ ਤੱਕ ਜੈਕਾਰਾ ਲਾਵਾਂਗੇ ਤਾਂ ਆਪਣੀ ਯਾਤਰਾ ਸ਼ੁਰੂ ਕਰਾਂਗੇ।
ਸੰਗਤ ਜਾ ਵੀ ਰਹੀ ਹੈ, ਪੈਦਲ ਜਾ ਰਹੀ ਹੈ ਜੇ।
ਹਾਂ, ਪੈਦਲ ਜਾ ਰਹੇ ਸੰਗਤ, ਤਕਰੀਬਨ ਸੰਗਤ ਪੈਦਲ ਜਾ ਰਹੀ ਹੈ ਬਈ ਅੱਜ। ਦੇਖੋ, ਬਹੁਤ ਸੰਗਤ ਪੈਦਲ ਜਾ ਰਹੀ ਹੈ।
ਮੈਂ ਕਹਿ ਰਿਹਾ ਇੱਥੋਂ ਹੀ ਸਟਾਰਟ ਸੀਗਾ।
ਆਪਣੀ ਆਪਣੀ ਸ਼ਰਧਾ ਹੈ ਬਈ, ਆਪਾਂ ਪੈਦਲ ਵੀ ਜਾ ਸਕਦੇ ਹਾਂ ਤੇ ਇੱਥੇ ਇੱਕ ਜੀਪ ਜਾਂਦੀ ਆ, ਉਹਦੇ 'ਤੇ ਵੀ ਜਾ ਸਕਦੇ ਹਾਂ।
ਤਿੰਨ ਕਿਲੋ ਤਿੰਨ ਕਿਲੋਮੀਟਰ ਤੱਕ ਜੀਪ ਜਾਂਦੀ।
ਤਿੰਨ ਚਾਰ ਕਿਲੋਮੀਟਰ ਤੱਕ ਜੀਪ ਜਾਂਦੀ ਆ, ਉੱਥੇ ਵੀ ਜਾ ਸਕਦੇ ਆਪਾਂ। ਦੇਖਦੇ ਹਾਂ ਬਾਕੀ ਆਪਣੇ ਯਾਰਾਂ ਮਿੱਤਰਾਂ ਦਾ ਕਿਆ ਵਿਚਾਰ ਹੈ। ਚਲੋ ਮਿਲਦੇ ਹਾਂ ਆਪਾਂ ਥੋੜੀ ਦੇਰ ਤੱਕ।
शांति से काम लेना है।
ਤੁਮਰੀ ਕਿਰਪਾ ਤੇ ਸਭ ਫਲ ਪਾਇਆ, ਰਸਨ ਰਾਮ ਹਮ ਕਿਆ। ਅਬ ਚਲਨੀ ਬਰਾਈ ਸਤਿਗੁਰ, ਕਬਹੂ ਡੋਲਤ ਨਾਹੀ, ਕਬਹੂ ਡੋਲਤ ਨਾਹੀ। ਅਬ ਚਲਨੀ।
ਬਾਈ ਦੇਖੋ, ਗੁਰਦੁਆਰਾ ਸਾਹਿਬ ਦੀ ਡੈਕੋਰੇਸ਼ਨ ਬਹੁਤ ਵਧੀਆ ਕਰੀ ਹੋਈ ਆ। ਦੇਖੋ ਬਾਈ, ਡੈਕੋਰੇਸ਼ਨ 'ਚ ਕੋਈ ਕਮੀ ਨਹੀਂ ਹੈਗੀ, ਬਹੁਤ ਵਧੀਆ ਤੇ ਹਰ ਇੱਕ ਚੀਜ਼ ਦਾ ਅਰੇਂਜਮੈਂਟ ਹੈ ਉਰੇ, ਰਹਿਣ ਦਾ, ਖਾਣ ਦਾ, ਸਮਾਨ ਜਮ੍ਹਾਂ ਕਰਾਉਣ ਦਾ। ਦੋ ਦੋ ਗਠੜੀ ਘਰ ਹੈ, ਤੁਸੀਂ ਆਪਣਾ ਸਮਾਨ ਜਮ੍ਹਾਂ ਕਰਾਓ, ਜੋੜਾ ਘਰ, ਹਰ ਇੱਕ ਚੀਜ਼ ਹੈ ਉਰੇ, ਪਾਰਕਿੰਗ ਹੈ ਤੇ ਸਾਫ ਸਫਾਈ ਸਭ ਹੋ ਰਹੀ ਹੈ। ਦੇਖੋ ਨਾਲ ਦੀ ਨਾਲ ਹਰ ਇੱਕ ਚੀਜ਼ ਸਿਸਟਮ ਦੇ ਨਾਲ ਹੈ, ਹਰ ਇੱਕ ਚੀਜ਼। ਬਈ ਦੋ ਸੋਟੀਆਂ ਲੈ ਆਏ ਆ, ਇੱਕ ਸੋਟੀ ਪੰਜਾਹ ਰੁਪਏ ਦੀ ਪਈ ਹੈ ਤੇ ਦੋ ਲਿਆਂਦੀਆਂ। ਨੋਕ ਵਾਲੀ ਲਿਆ, ਨੋਕ ਵਾਲੀ ਮਿਲ ਗਈ ਸੀਗੀ।
ਉਹਨਾਂ ਰਸੀਦਾਂ ਦੇ ਉੱਪਰ ਪੰਜ ਨੰਬਰ ਕਾਊਂਟਰ ਤੇ ਆਪ ਜੀ ਨੂੰ ਪ੍ਰਸਾਦ ਪ੍ਰਾਪਤ ਹੋਵੇਗਾ। ਜੇਕਰ ਆਪ ਜੀ ਨੇ ਵੱਧ ਪ੍ਰਸਾਦ ਲਿਜਾਣਾ ਹੋਵੇ।
करेंगे।
ਬਈ ਹੋਣ ਲੱਗੀ ਹੈ ਸਾਡੀ ਯਾਤਰਾ ਸ਼ੁਰੂ। ਹਾਂਜੀ ਮਨਦੀਪ ਸਿੰਘ ਜੀ,
ਹਾਂਜੀ ਵੀਰ, ਤੇ ਯਾਤਰਾ ਸ਼ੁਰੂ ਕਰਨ ਲੱਗੇ ਆਂ ਜੀ, ਮਹਾਰਾਜ ਦਾ ਨਾਮ ਲੈ ਕੇ ਬਸ ਨਿਕਲਣ ਦੀ ਤਿਆਰੀਆਂ ਚ ਆ।
ਹੋਣ ਲੱਗੀ ਯਾਤਰਾ ਸ਼ੁਰੂ ਤੇ ਆ ਰਹੇ ਹੋ। ਆ ਗਏ ਜੀ ਮੁੰਡੇ ਸਾਰੇ, ਆ ਗਏ ਜੀ, ਗਰੁੱਪ ਆ ਗਿਆ ਸਾਡਾ। ਲਾਓ ਵੀ ਜੈਕਾਰਾ ਲਾਓ।
ਸਤਿ ਸ੍ਰੀ ਅਕਾਲ। ਦੁਬਾਰਾ ਹਟ ਦੇ। ਸਤਿ ਸ੍ਰੀ ਅਕਾਲ। ਬਾਈ ਟੋਟਲ ਹੈਗਾ ਇਹ ਟਰੈਕ ਛੱਬੀ ਕਿਲੋਮੀਟਰ ਦਾ। ਦੇਖੋ ਹੁਣ ਜਾ ਰਹੇ ਸਾਰੀ ਸੰਗਤ ਤੇ ਇੱਥੋਂ ਆਪਾਂ ਨੂੰ ਹੁਣ ਪੰਜ ਸੌ ਮੀਟਰ ਸ਼ਾਇਦ ਪੈਦਲ ਚੱਲਣਾ ਪਊਗਾ ਤੇ ਉੱਥੋਂ ਆਪਾਂ ਨੂੰ ਉਹ ਮਿਲ ਜੇਗੀ ਕਾਰ, ਕਾਰ ਜਾਂ ਜੀਪ ਜੋ ਵੀ। ਦੇਖਦੇ ਆ ਚਾਰਜੇਸ ਕਿੰਨੇ ਵਧਾਤੇ ਹੁਣ ਇਹਨਾਂ ਨੇ। ਚੱਲਦੇ ਬਾਈ ਇੱਥੋਂ ਹੁਣ ਸੌ ਕੁ ਮੀਟਰ ਤਾਂ ਚੱਲਣਾ ਪਊਗਾ ਜਾ ਕੇ ਅੱਗੇ ਆਪਾਂ ਨੂੰ ਜੀਪ ਮਿਲੂਗੀ। ਬਾਈ ਇਹ ਹੈ ਸਰਸਵਤੀ ਨਦੀ, ਦੇਖੋ ਬਾਈ ਹੁਣ ਗੋਬਿੰਦ ਘਾਟ ਤੋਂ ਚੱਲੇ ਆ। ਹੁਣ ਆਪਾਂ ਤਿੰਨ ਦਿਨ ਬਾਅਦ ਇੱਥੇ ਆਵਾਂਗੇ ਦੁਬਾਰਾ। ਹੁਣ ਆਪਾਂ ਨੂੰ ਤਿੰਨ ਦਿਨ ਲੱਗ ਜਾਣੇ ਇੱਥੇ। ਆਹ ਦੇਖੋ ਬਾਈ ਹੁਣ ਛੱਬੀ ਕਿਲੋਮੀਟਰ ਆਪਾਂ ਨੂੰ ਟੋਟਲ ਪੈਦਲ ਹੀ ਤੈਅ ਕਰਨਾ ਬਾਈ।
ਸਾਰਾ ਦਿਨ
ਔਰ ਇਹ ਜੀਪਾਂ ਹੋ ਗਈਆਂ ਬੰਦ, ਪਤਾ ਨਹੀਂ ਹੁਣ ਰੱਬ ਜਾਣੇ ਕਿਆ ਦਿੱਕਤ ਆਈ ਹੈ। ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਣਾ ਇੱਧਰ ਦੇ ਬੰਦਿਆਂ ਨੂੰ, ਕੋਈ ਪ੍ਰੋਬਲਮ ਆ ਗਈ ਹੈ। ਔਰ ਸਾਰੇ ਆਪਾਂ ਪੈਦਲ ਹੀ ਜਾਵਾਂਗੇ ਹੁਣ। ਅੱਜ ਆਪਾਂ ਨੂੰ ਸਾਰਾ ਦਿਨ ਲੱਗ ਜਾਣਾ। ਇਹ ਟਰੈਕਿੰਗ ਹੁਣ ਜਿਹੜੀ ਸਾਡੀ ਅਠਾਰਾਂ ਕਿਲੋਮੀਟਰ ਦੀ ਬੜੀ ਟਫ ਹੋਣ ਵਾਲੀ ਹੈ। ਕੋਈ ਗੱਲ ਨਹੀਂ, ਜਾਵਾਂਗੇ। ਤੇ ਇੱਧਰ ਹੈਲੀਕਾਪਟਰ ਵੀ ਆ ਗਿਆ, ਦੇਖੋ ਹੈਲੀਕਾਪਟਰ ਦੀ ਸਰਵਿਸ ਸਟਾਰਟ ਹੋ ਗਈ।
ਸਰਵਿਸ ਸਟਾਰਟ ਹੋ ਗਈ ਹੈਲੀਕਾਪਟਰ।
ਸਾਡੇ ਵਾਲੇ ਬੰਦੇ ਨੇ ਤਾਂ ਬਣਾਤੀ ਰੇਲ, ਇਹ ਨਹੀਂ ਚੱਲਦੇ ਹੌਲੀ।
ਕੋਈ ਦਿੱਕਤ ਨਹੀਂ ਹੈ।
ਆਪਾਂ ਦੋਨੇ ਮਨਦੀਪ, ਆਪਾਂ ਦੋਨੇ ਚੱਲਣਾ ਯਾਰ ਦੋਨਾਂ ਨੇ, ਆਪਾਂ ਆਰਾਮ ਨਾਲ, ਆਪਾਂ ਅੱਗੇ ਵੀ ਦੋਹੇ ਚੱਲਦੇ ਰਹੇ।
ਆਰਾਮ ਨਾਲ ਚੱਲੋ।
ਹਾਂ ਪਿਛਲੀ ਵਾਰ ਤਾਂ ਦਲਜੀਤ ਹੈ ਤਾਂ, ਪਰ ਐਤਕੀ ਤਾਂ ਆਪਾਂ ਦੋਨੋਂ ਹੀ ਹੈ।
ਸਾਰਾ। ਬਾਈ ਜਦੋਂ ਅਸੀਂ ਨੀਚੇ ਤੋਂ ਆਏ ਸੀ ਨਾ, ਸਾਨੂੰ ਕੋਈ ਵੀ ਬੋਰਡ ਨਹੀਂ ਮਿਲਿਆ ਹੇਮਕੁੰਟ ਸਾਹਿਬ ਦਾ, ਤੇ ਸਾਡਾ ਬੜਾ ਮਨ ਦੁਖੀ ਹੋਇਆ ਸੀ, ਪਰ ਸ਼ੁਕਰ ਹੈ ਇੱਕ ਬੋਰਡ ਸਾਨੂੰ ਮਿਲਿਆ। ਦੇਖੋ, ਚਾਰ ਧਾਮ ਅਤੇ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਤੇ ਆਪ ਦਾ ਸਵਾਗਤ ਹੈ, ਵਧਾਈ, ਯਾਤਰਾ ਯਾਤਰਾ ਮੁਬਾਰਕ। ਇਹ ਸ਼੍ਰੀ ਇਹਨਾਂ ਨੇ ਗਲਤ ਲਿਖਿਆ ਹੋਇਆ, ਇਹ ਸ਼੍ਰੀ ਗਲਤ ਲਿਖਿਆ ਹੋਇਆ ਇਹਨਾਂ ਨੇ। ਕੋਈ ਨਹੀਂ, ਲਿਖਿਆ ਤਾਂ ਸਹੀ ਘੱਟੋ ਘੱਟ। ਸਾਰੇ ਨੰਬਰ ਲਿਖੇ ਹੋਏ ਐਂਬੂਲੈਂਸ ਦਾ, ਪੁਲਿਸ ਦਾ ਤੇ ਜਿਹੜਾ ਪ੍ਰਬੰਧਕ ਹੈ ਚਮੋਲੀ, ਸਾਰੇ ਨੰਬਰ ਲਿਖੇ ਹੋਏ ਆ। ਵਾਹਿਗੁਰੂ ਜੀ, ਚਲੋ ਸ਼ੁਕਰ ਹੈ ਇੱਕ ਬੋਰਡ ਤਾਂ ਮਿਲਿਆ।
ਉਹ ਬਹੁਤ ਉਚਾਈ ਵਾ ਨਾ।
ਹਾਂ, ਫੜੀ ਡੰਡਾ ਚਲ ਰਹਿੰਦੇ ਕੋਈ ਨੀ। ਬਾਈ ਦੇਖ ਲਓ, ਬਾਈ ਪੈਦਲ ਯਾਤਰਾ ਕਰ ਰਿਹਾ ਸਾਈਕਲ ਤੇ, ਔਰ ਅੰਮ੍ਰਿਤਸਰ ਤੋਂ ਚੱਲੇ ਹੋਏ ਬਾਈ ਜੀ। ਔਰ ਲੋਕਾਂ ਨੂੰ ਇੱਥੇ ਪੈਦਲ ਤੁਰਨਾ ਔਖਾ ਹੋਇਆ ਵਾ, ਬਾਈ ਸਾਈਕਲ ਤੇ ਆ ਗਿਆ ਅੰਮ੍ਰਿਤਸਰ ਤੋਂ। ਬਾਈ ਜਿਹੜੇ ਮੋਟਰਸਾਈਕਲ ਉੱਪਰ ਤੱਕ ਜਾਂਦੇ ਨਾ, ਇਹ ਜਾਣਗੇ ਸਿਰਫ ਪੁੱਲਾਂ ਤੱਕ, ਕਿਉਂਕਿ ਗੋਬਿੰਦ ਘਾਟ ਤੋਂ ਜਿਹੜੀ ਪੱਕੀ ਰੋਡ ਹੈ ਪੁੱਲਾਂ ਤੱਕ ਹੀ ਬਣੀ ਹੋਈ ਹੈ। ਉੱਥੇ ਜਾ ਕੇ ਇਹ ਕਢਾ ਦੇਣਗੇ। ਤੇ ਉੱਥੇ ਹੁਣ ਪਾਰਕਿੰਗ ਤਿੰਨ ਸੌ ਰੁਪਏ ਦੇ ਕਰੀਬ ਲੈ ਰਹੇ ਆ ਪੁੱਲਾਂ ਪਿੰਡ ਵਾਲੇ। ਪਾਰਕਿੰਗਾਂ ਪੱਕੀਆਂ ਬਣਾਈਆਂ ਹੋਈਆਂ ਉਹਨਾਂ ਨੇ, ਪਰ ਉਹਦੇ ਵਿੱਚ ਤੁਹਾਨੂੰ ਮਤਲਬ ਦੋ ਦਿਨ ਦੀ ਫੈਸਿਲਿਟੀ ਦਿੰਦੇ ਆ, ਦੋ ਦਿਨ ਦਾ ਇਹ ਦਿੰਦੇ ਆ ਤਿੰਨ ਸੌ ਰੁਪਏ। ਚਲੋ ਚੱਲਦੇ ਆ ਹੌਲੀ ਹੌਲੀ, ਬਾਕੀ ਰੈਸਟ ਕਰਦੇ ਜਾ ਰਹੇ ਆ। ਹਾਂਜੀ ਮਨਦੀਪ ਜੀ, ਹੋਰ ਹੀ ਰੈਸਟ
ਨਾਲ ਨਾਲ ਚੱਲ ਰਹੇ ਆ, ਬੇਬੀ ਸਟੈਪ। ਜ਼ਿਆਦਾ ਲੰਬਾ ਤੇਜ਼ ਨਾ ਚੱਲੋ, ਆਰਾਮ ਨਾਲ ਚੱਲੋ।
ਹੋ ਰਿਹਾ, ਆਰਾਮ ਨਾਲ ਚੱਲੋ।
ਆਸਾਨ ਹੋਵੇ।
ਇੱਧਰ ਦੇਖੋ ਮਾਹੌਲ, ਬਾਕੀ ਤੁਹਾਡੀ ਕੀ ਸਲਾਹ ਯਾਰ ਵੀ ਕਿਵੇਂ ਜਾਣਾ ਚਾਹੀਦਾ? ਪੈਦਲ ਹੀ ਕਰਨੀ ਚਾਹੀਦੀ ਯਾਤਰਾ।
ਪਿਆ ਯਾਤਰਾ ਤਾਂ ਪੈਦਲ ਹੀ ਹੁੰਦੀ ਹੈ ਫਿਰ, ਗੱਡੀਆਂ ਗੁੱਡੀਆਂ 'ਚ ਬਹਿ ਕੇ ਭੱਜ ਕੇ। ਚਲੋ ਬਜ਼ੁਰਗਾਂ ਲਈ ਤਾਂ ਠੀਕ ਹੈ, ਉਹਨਾਂ ਨੂੰ ਕਰਨਾ ਪੜਦਾ, ਹੁਣ ਕਿਆ ਕਰੀਏ।
ਹਾਂ,
ਬਟ ਨੌਜਵਾਨ ਮੁੰਡੇ ਜਿਹੜੇ ਆਪਣੇ ਵਰਗੇ ਆ, ਉਹਨਾਂ ਨੂੰ ਤਾਂ ਪੈਦਲ ਹੀ ਕਰਨਾ ਚਾਹੀਦਾ।
ਉਹ ਠੀਕ ਨਹੀਂ। ਹਾਂ ਬਾਈ, ਕੋਸ਼ਿਸ਼ ਕਰੋ ਕਿ ਪੈਦਲ ਹੀ ਚੱਲੋ ਯਾਰ, ਪੈਦਲ ਟਰੈਕਿੰਗ ਕਰੋ, ਤਾਂ ਹੀ ਉਰੇ ਆਉਣ ਦਾ ਫਾਇਦਾ ਹੈ। ਲਓ ਜੀ, ਪਹੁੰਚ ਗਿਆ ਪੁਲਨਾ ਪਿੰਡ ਤੇ ਇੱਥੋਂ ਦੀ ਯਾਤਰਾ ਦਿਖਾਵਾਂਗੇ ਤੁਹਾਨੂੰ ਅੱਗੇ। ਸਾਰਾ ਪੈਦਲ ਟਰੈਕਿੰਗ ਹੈ ਤੇ ਇਹ ਜਿਹੜੇ ਜੀਪਾਂ ਵਾਲੇ ਇੱਥੇ ਉਤਾਰ ਦਿੰਦੇ ਸਾਨੂੰ। ਹਾਂ, ਇਸ ਤੋਂ ਅੱਗੇ ਜੀਪ ਅਲਾਉਡ ਨਹੀਂ ਹੈ। ਆ ਪਾਰਕਿੰਗ ਬਣੀ ਹੋਈ ਇੱਥੇ ਸਾਰੀ। ਚੱਲਦੇ ਆ ਅੱਗੇ, ਤੁਹਾਨੂੰ ਪੈਦਲ ਟਰੈਕਿੰਗ ਦਿਖਾਉਂਦੇ ਆ ਸਾਰੀ। ਪਹਿਲਾਂ ਤਾਂ ਯਾਰ ਚਾਹ ਪੀਵਾਂਗੇ, ਥੋੜੀ ਜਿਹੀ ਭੁੱਖ ਲੱਗੀ ਆ, ਹਲਕਾ ਫੁਲਕਾ ਖਾਣਾ ਖਾਂਦੇ ਆ। ਕਿਉਂ ਮਨਦੀਪ ਜੀ? ਚਲੋ ਬਾਕੀ ਆ ਦੇਖੋ, ਸਾਰੀ ਪਾਰਕਿੰਗ ਹੈਗੀ ਇੱਥੇ ਬਣੀ ਹੋਈ, ਤੋਂ ਬਾਈਕ ਲਿਆ ਸਕਦੇ ਹੋ ਤੁਸੀਂ ਅਗਰ ਲਿਆਣਾ ਹੋਵੇ। ਖੜੀ ਚੜਾਈ ਆ ਗਈ ਬਈ ਤੇ ਆਰਾਮ ਨਾਲ ਚੱਲੋ। ਕਹਿ ਰਹੇ ਆ, ਬੋਰਡ ਲਾਇਆ ਹੋਇਆ ਲਿਖ ਕੇ। ਬਾਈ ਦੇਖ ਲਓ ਮੁੰਡੇ ਘੋੜਿਆਂ ਤੇ। ਖੜੀ ਚੜਾਈ, ਉਹ ਇੰਜੈਕਸ਼ਨ ਲਾਉਂਦੇ ਉਹਨਾਂ ਤੇ। ਬਾਈ ਇੱਥੇ ਜਗ੍ਹਾ ਜਗ੍ਹਾ ਬੋਰਡ ਲੱਗੇ ਹੋਏ ਆ, ਗੰਦ ਨਾ ਪਾਓ ਯਾਰ। ਦੇਖੋ, ਸਾਫ ਅਗਲੇ ਨੇ ਲਿਖ ਕੇ ਲਾਇਆ ਹੋਇਆ, यह पवित्र धाम है और सहयोग प्रदान करें, स्वच्छ बनाए रखें। आप प्रकृति की गोद में हैं, कृपया इसका आनंद लें। ਹੈ ਕੋਈ ਅੰਦਾਜ਼ਾ? ਐਦਾਂ ਲੱਗਦਾ ਵੀ ਚੱਲੀ ਜਾ ਰਹੇ ਆ ਬਸ। ਇਹ ਕੋਈ ਯੂਟਿਊਬਰ ਹੈ ਸਾਡਾ, ਸੋਨ ਵੀਰੂ ਟਰੈਵਲ ਵਲੌਗਸ।
ਕਰ ਲਿਓ ਇਹਨੂੰ ਵੀ ਟੈਗ। ਇੱਕ ਹੋਰ ਵੀ ਆ, ਬਥੇਰੇ ਆ ਯਾਰ। ਅਗਲੀ ਵਾਰ ਅਸੀਂ ਵੀ ਲਾ ਦਾਂਗੇ ਇੱਥੇ ਆਪਣਾ। ਕਿਉਂ ਬਈ, ਲੱਗ ਜੂਗਾ? ਤੂੰ ਦੱਸ।
ਲੱਗਣਾ ਚਾਹੀਦਾ।
ਬਸ ਠੀਕ ਹੈ, ਦੇਖ ਲਓ ਸਾਡਾ ਟੈਗ ਇੱਥੇ ਤੁਹਾਨੂੰ ਮਿਲੂਗਾ ਅਗਲੀ ਵਾਰੀ। ਪੀਂਦੇ ਰਹੋ, ਪੇਟ ਭਰ ਕੇ ਪਾਣੀ ਨਾ ਪੀਓ ਤੇ ਮੂੰਹ ਨੂੰ ਮਤਲਬ ਸੁੱਕਣ ਨਾ ਦਿਓ ਤੇ ਸਟੈਪ ਹੌਲੀ ਰੱਖੋ, ਕੋਈ ਦਿੱਕਤ ਨਹੀਂ, ਹੌਲੀ ਹੌਲੀ ਚੱਲਦੇ ਰਹੋ ਬਸ।
ਉਹ ਬਰਫ਼ ਗਿਰਨ ਲੱਗ ਗਿਆ।
ਹਾਂ ਬਈ, ਇੱਥੇ ਜਗ੍ਹਾ ਜਗ੍ਹਾ ਤੇ ਬੋਰਡ ਲੱਗੇ ਹੋਏ ਆ, ਦੇਖੋ, ਬਾਸੀ ਭੋਜਨ ਨਾ ਖਾਓ ਤੇ ਗੰਦਾ ਪਾਣੀ ਨਾ ਪੀਓ। ਦੇਖੋ ਬਈ, ਸਰਕਾਰਾਂ ਨੇ ਇੱਥੇ ਬਹੁਤ ਚੰਗੇ ਕੰਮ ਕੀਤੇ ਹੋਏ ਆ। ਦੇਖੋ, ਇਹ ਜਗ੍ਹਾ ਜਗ੍ਹਾ ਗਰਿੱਲਾਂ ਲਾਈਆਂ ਹੋਈਆਂ ਵੀ ਕੋਈ ਬੰਦਾ ਸਾਈਡ ਤੇ ਗਿਰ ਨਾ ਸਕੇ ਤੇ ਸੱਟ ਪੇਟ ਨਾ ਲੱਗੇ। ਦੇਖੋ, ਗਰਿੱਲਾਂ ਲੱਗੀਆਂ ਹੋਈਆਂ। ਤੇ ਹੁਣ ਆਪਾਂ ਚੱਲਾਂਗੇ ਮੈਡੀਕਲ ਕੈਂਪ। ਇਹ ਆਪਣੇ ਪੰਜਾਬ ਵੱਲੋਂ ਲਗਾਇਆ ਜਾਂਦਾ ਤੇ ਇੱਥੇ ਡਾਕਟਰ ਸਾਹਿਬਾਨ ਬੈਠਦੇ ਆ, ਤੁਸੀਂ ਕੋਈ ਵੀ ਦਵਾਈ ਲੈ ਸਕਦੇ ਹੋ। ਤੇ ਇੱਥੇ ਮਸਾਜ ਦੀਆਂ ਮਸ਼ੀਨਾਂ ਵੀ ਪਈਆਂ ਤੇ ਬਾਕੀ ਤੁਹਾਨੂੰ ਇੱਥੇ ਥੋੜਾ ਬਹੁਤਾ ਲੰਗਰ ਵੀ ਮਿਲੂਗਾ, ਜਿਵੇਂ ਦਲੀਆ ਹੋ ਗਿਆ ਹਲਕਾ ਫੁਲਕਾ। ਦੇਖਦੇ ਹਾਂ, ਚਲੋ ਆਜੋ, ਦਿਖਾਉਂਦੇ ਆ ਤੁਹਾਨੂੰ। ਪਹੁੰਚ ਗਿਆ ਮੈਡੀਕਲ ਕੈਂਪ।
ਇਹ ਸਾਲੇ ਲੂਟਦੇ ਹੋ ਆ ਇਸ ਤਰ੍ਹਾਂ।
ਹੈਂ, ਆਪਾਂ ਖਾਂਦੇ ਨਹੀਂ, ਦੇਖ ਲੈ।
ਮੇਰਾ ਭੈਣ ਜੇ
ਉਰੇ ਉਰੇ ਪੈਂਦੀ ਵੈਲਿਊ ਅਸਲੀ, ਉਰੇ ਪੈਂਦੀ ਤੱਕ
ਹਰ ਚੀਜ਼ ਕੀ ਵੈਲਿਊ ਹੋ ਰਹਾ ਜਿਹੜੇ ਖਾਣੇ ਵਾਲੀ ਹੈ।
ਉਰੇ ਪੈਂਦੀ ਤੱਕ ਚੈਂਪੀਅਨ। ਬਾਈ ਹੁਣ ਜਿਸ ਪੁਲ ਤੋਂ ਆਪਾਂ ਜਾ ਰਹੇ ਹਾਂ ਨਾ, ਨਵੀਂ ਕੰਸਟਰਕਸ਼ਨ ਹੈ ਸਾਰੀ। ਪੁਰਾਣਾ ਪੁਲ ਨੀਚੇ ਸੀਗਾ, ਮੈਂ ਦਿਖਾਉਂਦਾ ਤੁਹਾਨੂੰ ਅੱਗੇ ਜਾ ਕੇ। ਦੇਖੋ ਜੇ ਦਿਖ ਰਿਹਾ, ਉਹ ਸੀ ਪੁਰਾਣਾ ਪੁਲ ਤੇ ਇਹ ਆ ਨਵਾਂ ਪੁਲ। ਇੱਧਰ ਇਹ ਵੀ ਟਰੋਲੀ ਵੀ ਬਣਾਈ ਹੋਈ ਹੈ ਇਹਨਾਂ ਨੇ। ਤੇ ਇੱਧਰ ਦੇਖੋ ਪਹਾੜਾਂ ਤੇ ਬਰਫ਼। ਇਹ ਹੈ ਪੁਰਾਣਾ ਪੁਲ। ਇੱਧਰ ਪਾਣੀ ਦੀ ਗੂੰਜ ਬਹੁਤ ਹੈ। ਇਹ ਲੋਕ ਨਾ ਚਿੱਤਰਕਾਰੀ ਪਤਾ ਨਹੀਂ ਕਿਉਂ ਕਰਦੇ ਇੰਨੀ। ਆ ਲੋ, ਯਾਤਰਾ ਟੀਮ ਭਗਵਾਨ ਤਰਨਤਾਰਨ ਪਾਲਾ ਸੋਨੀ, ਇੱਧਰ ਮੁੱਲਾਂਪੁਰ।
ਫੋਟੋ ਖਿੱਚ ਤੂੰ ਉੱਥੇ ਆ ਜਾ।
ਇਹ ਨਹੀਂ ਸਮਝ ਆਈ ਕਿਆ ਚੱਕਰ ਹੈ, ਪਤਾ ਨਹੀਂ ਕਿਆ ਸਾਬਿਤ ਕਰਨਾ ਚਾਹੁੰਦੇ ਆ ਯਾਰ। ਬਾਹਰ ਆ ਕੇ ਤਾਂ ਗੰਦ ਪਾਣੋਂ ਹਟ ਜਾਓ। ਇਹ ਆ ਵੀ ਸ਼ਾਰਟਕਟ ਇੱਧਰੋਂ ਜਿੱਧਰੋਂ ਮੁੰਡੇ ਆ ਰਹੇ ਆ। ਬਾਈ ਸ਼ਾਰਟਕਟ ਯੂਜ਼ ਨਾ ਕਰੋ, ਕਈ ਵਾਰ ਪੈਰ ਪੂਰ ਸਲਿੱਪ ਕਰ ਜਾਂਦਾ। ਪੱਥਰ ਦੇਖੋ ਇਹ ਕਿੰਨਾ ਬੁਰਾ ਹਾਲ ਹੈ। ਹਾਂਜੀ ਖਾਲਸਾ ਜੀ, ਜਾਏ ਜਾਏ। ਚਲੋ ਬਾਈ, ਖਾਲਸੇ ਤਿਆਰ ਬਰ ਤਿਆਰ ਹੈ।
ਵਾਹਿਗੁਰੂ ਵਾਹਿਗੁਰੂ।
ਇਹ ਹੈ ਜੀ ਮਧੂਮੱਖੀਆਂ ਦੇ ਛੱਤੇ।
ਉਹਦੇ ਮੈਨੂੰ ਮੇਰਾ ਕੋਲ ਆਇਆ ਗਿਆ।
ਹਾਂਜੀ ਬਾਈ, ਦਸ ਹਜ਼ਾਰ ਫੁੱਟ ਤੇ ਇੱਥੇ ਦੇਖੋ ਫਲਾਵਰ ਵੈਲੀ ਕੈਂਪ ਹੈ ਬਣਿਆ ਹੋਇਆ। ਇਹ ਨੰਬਰ ਵਗੈਰਾ ਦੇਖ ਲਓ। ਇੱਧਰ ਕੈਂਪਿੰਗ ਹੈ ਸਾਰੀ। ਸਾਰੇ ਦਿਨ ਦਾ ਸਫ਼ਰ ਤੈਅ ਕਰਕੇ ਆਖਿਰਕਾਰ ਪਹੁੰਚ ਹੀ ਗਏ ਆਪਾਂ ਗੰਗਰੀਆ ਤੇ ਟਾਈਮ ਹੋ ਗਿਆ ਅੱਠ ਵੱਜ ਕੇ ਚੌਲੀ ਮਿੰਟ ਤੇ ਪਹੁੰਚ ਗਏ ਆ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਆ ਤੇ ਵੀਡੀਓ ਵਿੱਚ ਕੁਝ ਵੀ ਅੱਛਾ ਲੱਗਿਆ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਮਿਲਾਂਗੇ ਨਵੀਂ ਵੀਡੀਓ 'ਚ ਕੱਲ ਨੂੰ। ਗਲੇਸ਼ੀਅਰ ਗੁਰਦੁਆਰਾ ਗੋਬਿੰਦ ਧਾਮ ਤੋਂ ਗਲੇਸ਼ੀਅਰ ਸਾਹਿਬ ਦਾ ਸਫ਼ਰ ਤੈਅ ਕਰਾਂਗੇ, ਸਾਰੇ ਤੁਹਾਨੂੰ ਦਰਸ਼ਨ ਕਰਾਵਾਂਗੇ। ਜਦ ਤੱਕ ਲਈ ਰੱਬ ਰੱਖਾ।